ਅੱਜ ਦੀ ਇਹ ਜਿਹੜੀ ਵੀਡੀਓ ਰਹਿਣ ਵਾਲੀ, ਉਹ ਇੱਕ ਇਨਸਪੀਰੇਸ਼ਨਲ ਸਟੋਰੀ ਆ, ਜਿਹਦੇ ਵਿੱਚ ਆਪਾਂ ਉਸ ਇਨਸਾਨ ਦੇ ਬਾਰੇ 'ਚ ਗੱਲ ਕਰਾਂਗੇ ਜਿਹਦੇ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡੀ ਦੁਰਘਟਨਾ ਹੋ ਜਾਂਦੀ ਹੈ। ਉਥੇ ਉਸ ਦੇ ਬਾਵਜੂਦ ਵੀ ਉਹ ਆਪਣੀ ਜ਼ਿੰਦਗੀ ਤੋਂ ਹਾਰਦਾ ਨਹੀਂ ਹੈ ਤੇ ਉਹ ਆਪਣੇ ਸਭ ਲਈ ਐਗਜ਼ਾਮਪਲ ਹੈ ਜਿਹੜੇ ਲੋਕ ਆਪਣੀ ਜ਼ਿੰਦਗੀ ਤੋਂ ਮਾਯੂਸ ਨੇ ਕਿ ਅਸੀਂ ਅੱਗੇ ਆਪਣੀ ਕੋਈ ਲਾਈਫ ਦੇ ਵਿੱਚ ਕੁਛ ਕਰ ਨਹੀਂ ਸਕਦੇ, ਸਾਡੀ ਜ਼ਿੰਦਗੀ ਪਹਿਲਾਂ ਵਰਗੀ ਨਹੀਂ ਹੋ ਸਕਦੀ। ਇੱਕ ਸਭ ਤੋਂ ਵੱਡੀ ਐਗਜ਼ਾਮਪਲ ਨੇ ਉਹਨਾਂ ਸਾਰਿਆਂ ਦੇ ਲਈ। ਤੇ ਅੱਜ ਆਪਾਂ ਗੱਲ ਕਰਾਂਗੇ ਉਹਨਾਂ ਦੇ ਬਾਰੇ 'ਚ ਤੇ ਉਹਨਾਂ ਦਾ ਨਾਮ ਹੈ ਮੁਰਲੀਕਾਂਤ ਪੈਟਕਰ। ਤੇ ਜਿੰਨੇ ਵੀ ਇਸ ਵੀਡੀਓ ਦੇ ਵਿੱਚ ਨਵੇਂ ਜੁੜੇ ਹੋਏ ਹੋ ਤੁਸੀਂ, ਉਹ ਸਾਰੇ ਜਾਣੇ ਇਸ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਤੇ ਅੱਗੇ ਆਪਾਂ ਉਹਦੀ ਕਹਾਣੀ ਦੇ ਬਾਰੇ 'ਚ ਇੱਕ ਵਿਸਤਾਰਪੂਰਵਕ ਗੱਲ ਕਰਾਂਗੇ ਤੇ ਜੁੜੇ ਰਹੋ ਇਸ ਵੀਡੀਓ ਦੇ ਨਾਲ ਅੰਤ ਤੱਕ। ਮੁਰਲੀਕਾਂਤ ਪੈਟਕਰ ਜੀ ਦੀ ਸਭ ਤੋਂ ਵੱਡੀ ਜਿਹੜੀ ਉਪਲਬਧੀ ਸੀ, ਉਹ ਇਹ ਸੀ ਕਿ ਉਹ ਪੈਰਾ ਓਲੰਪਿਕ ਦੇ ਵਿੱਚ ਜਰਮਨ ਦੇ ਵਿੱਚ ਗਏ ਸੀ ਤੇ ਭਾਰਤ ਦੇ ਲਈ ਪਹਿਲਾ ਗੋਲਡ ਮੈਡਲ ਜਿੱਤਿਆ ਸੀ। ਤੇ ਉਹ ਪਹਿਲੇ ਐਸੇ ਇਨਸਾਨ ਸਨ ਜਿਹੜੇ ਪੈਰਾਲਾਈਜ਼ਡ ਹੋਣ ਤੋਂ ਬਾਅਦ ਭਾਰਤ ਦੇ ਲਈ ਗੋਲਡ ਮੈਡਲ ਜਿੱਤ ਕੇ ਲੈ ਕੇ ਆਏ। ਤੇ ਫ੍ਰੀ ਸਟਾਈਲ ਸਵਿਮਿੰਗ ਦੇ ਵਿੱਚ ਉਹਨਾਂ ਨੇ ਪਾਰਟੀਸਪੇਟ ਕੀਤਾ ਸੀ ਤੇ ਉਹਨਾਂ ਨੇ ਇਹ ਸੈਂਤੀ ਪੁਆਇੰਟ ਤਿੰਨ ਤਿੰਨ ਸੈਕਿੰਡਸ ਦੇ ਵਿੱਚ ਜਿਹੜੀ ਰੇਸ ਸੀ ਉਹ ਕੰਪਲੀਟ ਕੀਤੀ ਤੇ ਗੋਲਡ ਮੈਡਲ ਆਪਣੇ ਨਾਮ ਤੇ ਭਾਰਤ ਦੇਸ਼ ਦੇ ਨਾਮ ਕੀਤਾ ਉੱਨੀ ਸੌ ਬਹੱਤਰ ਦੇ ਵਿੱਚ ਪੈਰਾ ਓਲੰਪਿਕ ਗੇਮਸ ਜਿਹੜੀਆਂ ਜਰਮਨ ਦੇ ਵਿੱਚ। ਮੁਰਲੀਕਾਂਤ ਪੇਟਕਰ ਜੀ ਦਾ ਜਨਮ ਇੱਕ ਨਵੰਬਰ ਉੱਨੀ ਸੌ ਚੁਤਾਲੀ ਨੂੰ ਸੰਗੋਲੀ ਨਾਮਕ ਜਗ੍ਹਾ, ਜਿਹੜੀ ਕਿ ਮਹਾਰਾਸ਼ਟਰ ਦੇ ਵਿੱਚ ਸਥਿਤ ਆ, ਉਹਦੇ ਵਿੱਚ ਹੋਇਆ ਸੀ ਤੇ ਇਹਨਾਂ ਦਾ ਪੂਰਾ ਨਾਮ ਮੁਰਲੀਕਾਂਤ ਰਾਜਾ ਰਾਮ ਪੇਟਕਰ ਸੀ। ਮੁਰਲੀਕਾਂਤ ਪੇਟਕਰ ਜੀ ਜਿਸ ਜਗ੍ਹਾ ਦੇ ਉੱਪਰ ਰਹਿੰਦੇ ਸੀ, ਜਿਸ ਪਿੰਡ ਦੇ ਵਿੱਚ ਉਹ ਰਹਿੰਦੇ ਸੀ, ਤਾਂ ਉੱਥੋਂ ਦਾ ਮਾਹੌਲ ਸੀ ਕਿ ਉੱਥੇ ਦੇ ਜਿਹੜੇ ਜ਼ਿਆਦਾਤਰ ਲੋਕ ਸੀ ਉਹ ਕੁਸ਼ਤੀ ਲੜਦੇ ਸੀ। ਤਾਂ ਜਿਸ ਏਰੀਏ ਦੇ ਵਿੱਚ ਓਬਵੀਅਸਲੀ ਕਿ ਜਿਸ ਏਰੀਏ ਦੇ ਵਿੱਚ ਜਿਸ ਤਰ੍ਹਾਂ ਦੀਆਂ ਗੇਮਸ ਜਾਂ ਜਿਸ ਤਰ੍ਹਾਂ ਦੀ ਐਕਟੀਵਿਟੀਜ਼ ਹੁੰਦੀ ਹੈ, ਤਾਂ ਬੱਚਿਆਂ ਦਾ ਰੁਝਾਨ ਵੀ ਜ਼ਿਆਦਾਤਰ ਉਹਨਾਂ ਚੀਜ਼ਾਂ ਦੇ ਵਿੱਚ ਹੀ ਹੁੰਦਾ। ਤਾਂ ਇਸੇ ਕਰਕੇ ਮੁਰਲੀਕਾਂਤ ਪੈਟਕਰ ਜੀ ਦਾ ਜਿਹੜਾ ਰੁਝਾਨ ਸੀ ਉਹ ਵੀ ਉਹਨਾਂ ਦਾ ਕੁਸ਼ਤੀ ਵੱਲ ਰਿਹਾ। ਤਾਂ ਉਹ ਇੱਕ ਆਪਣੇ ਕੋਚ ਦੇ ਕੋਲੇ ਜਾਂਦੇ ਹੁੰਦੇ ਸੀ ਤੇ ਜਦੋਂ ਉਹ ਜਿੱਤਦੇ ਸੀ ਤਾਂ ਕੁਛ ਇਨਾਮ ਦੇ ਵਿੱਚ ਛੋਟੀ ਮੋਟੀ ਕੋਈ ਆਈਟਮ ਦਿੰਦੇ ਸੀ ਖਾਣ ਦੇ ਲਈ, ਪੀਣ ਦੇ ਲਈ। ਤਾਂ ਉਹ ਇਹਨਾਂ ਚੀਜ਼ਾਂ ਦੇ ਲਾਲਚ ਵਿੱਚ ਕੁਸ਼ਤੀ ਸੀ ਜਿਹੜੀ ਉਹ ਕਰਨ ਜਾਂਦੇ ਸੀ। ਤਾਂ ਇਸੇ ਦੌਰਾਨ ਕੁਛ ਨਾਲ ਦੇ ਪਿੰਡ ਕੰਡੇਰੀ ਦੇ ਵਿੱਚ ਨਾ ਉਹਨਾਂ ਦੇ ਇੱਕ ਕੁਸ਼ਤੀ ਦਾ ਐਲਾਨ ਹੋਇਆ, ਜਿਹੜੀ ਕਿ ਕੁਸ਼ਤੀ ਕਾਫੀ ਵੱਡੇ ਲੈਵਲ ਦੀ ਸੀ। ਪਰ ਆਮ ਤੌਰ 'ਤੇ ਉਸ ਸਮੇਂ ਦੇਖਿਆ ਜਾਂਦਾ ਸੀ ਕਿ ਜ਼ਿਆਦਾਤਰ ਇਨਾਮ ਦੇ ਵਿੱਚ ਨਾ ਪਤਾਸੇ ਜਾਂ ਫਿਰ ਨਾਰੀਅਲ ਸੀ ਜਿਹੜੇ ਉਹ ਦਿੱਤੇ ਜਾਂਦੇ ਸੀ ਇਨਾਮ ਦੇ ਤੌਰ 'ਤੇ। ਪਰ ਉਹ ਕੁਸ਼ਤੀ ਕੁਝ ਵੱਡੇ ਲੈਵਲ ਦੀ ਸੀ, ਇਸੇ ਕਰਕੇ ਉੱਥੇ ਦੇ ਲੋਕ ਇਨਾਮ ਦੇ ਤੌਰ 'ਤੇ ਕੁਛ ਕੀਮਤੀ ਕੱਪੜੇ ਸੀ ਜਿਹੜੇ ਉਹ ਦੇ ਰਹੇ ਸੀ। ਪਰ ਉਸ ਕੁਸ਼ਤੀ ਦੇ ਵਿੱਚ ਉਹਨਾਂ ਨੇ ਉਸ ਕੰਡੇਰੀ ਗਾਉਂ ਦੇ ਇੱਕ ਭਲਵਾਨ ਨੂੰ ਆ ਜਿਹੜਾ ਉਹ ਹਰਾ ਦਿੱਤਾ। ਪਰ ਉਹ ਜਿਹੜਾ ਭਲਵਾਨ ਸੀ ਕੰਡੇਰੀ ਗਾਉਂ ਦਾ ਜਿਹਨੂੰ ਹਰਾਇਆ ਸੀ, ਉਹ ਉਸ ਪਿੰਡ ਦੇ ਕਿਸੇ ਅਮੀਰ ਜਾਂ ਇੱਕ ਪੰਚਾਇਤ ਮੈਂਬਰ ਕਹਿ ਸਕਦੇ ਹੋ ਤੁਸੀਂ ਕਿ ਨਾਮਵਰ ਬੰਦੇ ਦਾ ਬੇਟਾ ਸੀ। ਤਾਂ ਇਸ ਵਿੱਚ ਉਹ ਕੰਡੇਰੀ ਗਾਉਂ ਦੇ ਜਿਹੜੇ ਲੋਕ ਸੀ ਉਹਨਾਂ ਨੇ ਸਮਝਿਆ ਕਿ ਸਾਡੇ ਲੋਕਾਂ ਦੀ ਬੇਇੱਜ਼ਤੀ ਹੋ ਗਈ, ਸਾਡੇ ਬੰਦਿਆਂ ਦੀ ਬੇਇੱਜ਼ਤੀ ਹੋ ਗਈ, ਤਾਂ ਉਹ ਚਾਕੂ ਛੁਰੀਆਂ ਲੈ ਕੇ ਉਹਦੇ ਪਿੱਛੇ ਪੈ ਗਏ। ਪਰ ਜਿਹੜਾ ਉਹ ਇਨਾਮ ਸੀ ਤਾਂ ਉਹਨਾਂ ਦੇ ਅੰਕਲ ਨੇ ਕੀ ਕੀਤਾ, ਉਹ ਇਕੱਠਾ ਕੀਤਾ, ਪੇਟਕਰ ਜੀ ਦੇ ਜੇਬ ਦੇ ਵਿੱਚ ਪਾਇਆ, ਉਹਨਾਂ ਨੂੰ ਇੱਕ ਟ੍ਰੇਨ ਤੋਂ ਚੜ੍ਹਾ ਦਿੱਤਾ, ਡਰਦੇ ਮਾਰੇ ਕਿ ਇਹਦੇ ਹਮਲਾ ਕਰਕੇ ਕਿਤੇ ਇਹਨਾਂ ਦੀ ਜਾਨ ਨੂੰ ਖਤਰਾ ਨਾ ਹੋਵੇ। ਤਾਂ ਉਹ ਟ੍ਰੇਨ ਚੜ੍ਹ ਕੇ ਚਲੇ ਗਏ ਤਾਂ ਆਪਣੇ ਅੰਕਲ ਦੇ ਨਾਲ ਅਤੇ ਬੰਗਲੌਰ ਦੇ ਵਿੱਚ ਕਾਫੀ ਸਮਾਂ ਉਹਨਾਂ ਨੇ ਬਿਤਾਇਆ ਅਤੇ ਫਿਰ ਇਸੇ ਦੌਰਾਨ ਹੀ ਉਹ ਆਰਮੀ ਦੇ ਵਿੱਚ ਭਰਤੀ ਹੋਏ। ਤਾਂ ਭਰਤੀ ਦੌਰਾਨ ਵੀ ਉਹਨਾਂ ਦਾ ਜਿਹੜਾ ਰੁਝਾਨ ਸੀ ਉਹ ਗੇਮਸ ਵੱਲ ਹੀ ਸੀ। ਉਹ ਚਾਹੁੰਦੇ ਸੀ ਕਿ ਮੈਂ ਕੋਈ ਗੇਮ ਕਰਾਂ। ਉਹਨਾਂ ਨੇ ਹਾਕੀ ਦੇ ਵੱਲ ਆਪਣਾ ਰੁਝਾਨ ਦਿਖਾਇਆ, ਪਰ ਉਹ ਕਹਿੰਦੇ ਕਿ ਮੈਨੂੰ ਹਾਕੀ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ। ਉਹ ਇਸ ਕਰਕੇ ਨਹੀਂ ਕੀਤਾ ਗਿਆ ਕਿ ਮੈਂ ਕਰਨਾਟਕਾ ਦਾ ਰਹਿਣ ਵਾਲਾ ਨਹੀਂ ਹੈਗਾ, ਮੈਂ ਮਹਾਰਾਸ਼ਟਰ ਦਾ ਰਹਿਣ ਵਾਲਾ, ਮੈਂ ਮਰਾਠੀ ਹਾਂ, ਤਾਂ ਕਰਕੇ ਚੱਲਦੇ ਉਸ ਗੇਮ ਦੇ ਵਿੱਚ ਹੈ ਜਿਹੜਾ ਉਹ ਪਾਰਟੀਸਪੇਟ ਆ ਉਹ ਨਹੀਂ ਕਰਨ ਦਿੱਤਾ ਗਿਆ। ਅਤੇ ਉਹਨਾਂ ਨੂੰ ਉਸ ਤੋਂ ਬਾਅਦ ਉਹਨਾਂ ਨੇ ਬੋਕਸਿੰਗ ਵੱਲ ਰੁਝਾਨ ਦਿੱਤਾ, ਤਾਂ ਬੋਕਸਿੰਗ ਦੇ ਵਿੱਚ ਉਹਨਾਂ ਨੇ ਕਾਫੀ ਜ਼ਿਆਦਾ ਮਿਹਨਤ ਕੀਤੀ ਅਤੇ ਆਰਮੀ ਦੇ ਵਿੱਚ ਬੋਕਸਿੰਗ ਦੀ ਟ੍ਰੇਨਿੰਗ ਲੈਂਦੇ ਲੈਂਦੇ ਉਹ ਇੱਕ ਸਟਾਰ ਬੋਕਸਰ ਸੀ ਜਿਹੜੇ ਆਰਮੀ ਦੇ, ਉਹ ਬਣ ਚੁੱਕੇ ਸੀ। ਤਾਂ ਉਸੇ ਦੌਰਾਨ ਹੀ ਉਹ ਇੱਕ ਟੀ ਵੀ ਦੇ ਉੱਪਰ ਇੰਟਰਵਿਊ ਚੱਲ ਰਹੀ ਸੀ ਕਿਸੇ
ਪੈਰਾਓਲੰਪਿਕ ਪਲੇਅਰ ਦੀ।
ਜੋ ਪੈਰਾਓਲੰਪਿਕ ਦੇ ਵਿੱਚ ਜਿੱਤਿਆ ਹੋਇਆ ਸੀ, ਤਾਂ ਉਹਨੂੰ ਸਨਮਾਨਿਤ ਕੀਤਾ ਜਾ ਰਿਹਾ ਸੀ ਅਤੇ ਉਹ ਆਪਣੀ ਕਹਾਣੀ ਆ ਜਿਹੜੀ ਸੁਣਾ ਰਿਹਾ ਸੀ। ਤਾਂ ਉਸ ਕਹਾਣੀ ਦਾ ਉਹਨਾਂ ਦੇ ਦਿਮਾਗ 'ਤੇ ਵੀ ਇਹ ਚੀਜ਼ ਦਾ ਅਸਰ ਹੋਇਆ ਕਿ ਕਿੰਨੇ ਲੋਕ ਨੇ ਜੋ ਆਪਣੇ ਆਪ ਨੂੰ ਹਰ ਇੱਕ ਤਰੀਕੇ ਦੇ ਨਾਲ ਪ੍ਰੂਫ ਕਰਦੇ ਨੇ। ਤਾਂ ਉਸ ਤੋਂ ਬਾਅਦ ਉੱਨੀ ਸੌ ਪੈਂਹਠ ਦੇ ਵਿੱਚ ਪਾਕਿਸਤਾਨ ਨਾਲ ਲੜਾਈ ਹੋਈ, ਤਾਂ ਉਸ ਲੜਾਈ ਦੇ ਦੌਰਾਨ ਉਹਨਾਂ ਦੇ ਸਰੀਰ ਦੇ ਵਿੱਚ ਕਈ ਗੋਲੀਆਂ ਲੱਗੀਆਂ। ਤਾਂ ਇਸ ਜੰਗ ਦੇ ਵਿੱਚ ਹੋਰ ਬਹੁਤ ਸਾਰੇ ਸੈਨਿਕ ਨੇ ਜਿਹੜੇ ਆਪਣੇ ਦੇਸ਼ ਦੇ ਲਈ ਸ਼ਹੀਦੀ ਦੇ ਚੁੱਕੇ ਸੀ, ਜਾਨ ਆਪਣੀ ਦੇ ਚੁੱਕੇ ਸੀ। ਤਾਂ ਉਹਨਾਂ ਦੇ ਵਿੱਚ ਇਹ ਵੀ ਸੀ ਜਿਨ੍ਹਾਂ ਦੇ ਉੱਪਰ ਇਹ ਹਮਲਾ ਹੋਇਆ, ਉਹਨਾਂ ਦੇ ਸਰੀਰ ਦੇ ਵਿੱਚ ਨੌ ਗੋਲੀਆਂ ਵੱਜੀਆਂ। ਤਾਂ ਇਹਨਾਂ ਗੋਲੀਆਂ ਦੇ ਵਿੱਚੋਂ ਕਈ ਗੋਲੀਆਂ ਉਹਨਾਂ ਦੇ ਪੇਟ ਦੇ ਵਿੱਚ, ਪੱਟਾਂ ਦੇ ਵਿੱਚ, ਅਤੇ ਕਈ ਗੋਲੀਆਂ ਉਹਨਾਂ ਦੇ ਗੱਲ੍ਹਾਂ ਨੂੰ ਛੂਹ ਕੇ ਲੰਘ ਗਈਆਂ, ਉਹਨਾਂ ਦੀ ਖੋਪੜੀ ਨੂੰ ਛੂਹ ਕੇ ਲੰਘ ਗਈਆਂ ਅਤੇ ਦੱਸਿਆ ਜਾਂਦਾ ਹੈ ਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਅਜੇ ਤੱਕ ਇੱਕ ਗੋਲੀ ਹੈ ਜਿਹੜੀ ਉਹ ਅੰਦਰ ਹੀ ਸੀ ਉਹਨਾਂ ਦੇ। ਤਾਂ ਇਸ ਲੜਾਈ ਦੇ ਦੌਰਾਨ ਜਦੋਂ ਉੱਥੋਂ ਦੀ ਗੱਡੀਆਂ ਗੁਜ਼ਰ ਰਹੀਆਂ ਸੀ, ਤਾਂ ਇੱਕ ਗੱਡੀ ਹੈ ਜਿਹੜੀ ਇਹਨਾਂ ਦੇ ਲੱਤਾਂ ਦੇ ਉੱਪਰ ਦੀ ਲੰਘ ਗਈ ਸੀ, ਜਿਸ ਦੀ ਵਜ੍ਹਾ ਕਰਕੇ ਇਹਨਾਂ ਦੀਆਂ ਲੱਤਾਂ ਸੀ ਜਿਹੜੀਆਂ ਉਹ ਖਰਾਬ ਹੋ ਗਈਆਂ ਸੀ ਅਤੇ ਇਹ ਪੈਰਾਲਾਈਜ਼ਡ ਹੋ ਗਏ ਸੀ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਹੋਸਪਿਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮੁਰਲੀਧਰ ਪੇਟਕਰ ਜੀ ਦੇ ਹਸਪਤਾਲ ਵਿੱਚ ਭਰਤੀ ਹੋਣ ਤੋਂ ਬਾਅਦ ਉਹਨਾਂ ਦਾ ਇਲਾਜ ਸ਼ੁਰੂ ਹੋਇਆ। ਇਲਾਜ ਉਹਨਾਂ ਦਾ ਕਾਫੀ ਲੰਬਾ ਸਮਾਂ ਚੱਲਦਾ ਰਿਹਾ। ਇਹ ਲਗਭਗ ਉੱਨੀ ਸੌ ਸਤਾਹਠ ਦੀ ਗੱਲ ਆ, ਜਦੋਂ ਉਹ ਮਾਯੂਸ ਹੋ ਸਕੇ ਆਪਣੀ ਲਾਈਫ ਦੇ ਉੱਪਰ। ਉਹ ਚਾਹੁੰਦੇ ਸੀ ਕਿ ਮੈਂ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਵਾਂ, ਅਤੇ ਉਹ ਆਪਣੀ ਜ਼ਿੰਦਗੀ ਤੋਂ ਇੰਨੇ ਜ਼ਿਆਦਾ ਮਾਯੂਸ ਸੀ ਕਿ ਉਹਨਾਂ ਦੇ ਮਨ ਵਿੱਚ ਆਇਆ ਕਿ ਮੈਂ ਨੀਂਦ ਦੀਆਂ ਗੋਲੀਆਂ ਖਾ ਲਵਾਂ। ਪਰ ਇਸੇ ਦੌਰਾਨ ਹੀ ਇੱਕ ਉਸ ਹੋਸਪਿਟਲ ਦਾ ਕਰਮਚਾਰੀ ਸੀ ਜਿਹੜਾ ਕਿ ਆਇਆ, ਉਹਨਾਂ ਨੇ ਆ ਕੇ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਕਿ ਮੈਨੂੰ ਇੱਕ ਦਸ ਰੁਪਏ ਦਿੱਤੇ ਜਾਣ, ਤੁਸੀਂ ਦਸ ਰੁਪਏ ਦੇ ਦਿਓ ਮੈਨੂੰ, ਅਤੇ ਮੈਂ ਇੱਕ ਜੂਏ ਦੇ ਵਿੱਚ, ਇੱਕ ਮਟਕਾ ਕਹਿੰਦੇ ਨੇ ਜਿਹਨੂੰ, ਕਿ ਜੂਏ ਦੇ ਵਿੱਚ ਲਾਉਣੇ ਤਾਂ ਮੈਨੂੰ ਪੈਸੇ ਮਿਲ ਜਾਣਗੇ। ਤਾਂ ਉਹ ਜ਼ਿੰਦਗੀ ਤੋਂ ਮਾਯੂਸ ਸੀ, ਉਹਨਾਂ ਨੇ ਕੁਛ ਸੋਚੇ ਸਮਝੇ ਬਿਨਾਂ ਹੀ ਉਹਨੂੰ ਉਹ ਪੈਸੇ ਨੇ ਜਿਹੜੇ ਉਹਦੇ ਮੰਗੇ ਹੋਏ ਉਹਨੂੰ ਦੇ ਦਿੱਤੇ। ਫਿਰ ਉਸ ਤੋਂ ਪਤਾ ਲੱਗਿਆ ਕਿ ਜਿਹੜੇ ਮੈਂ ਉਹ ਦਸ ਰੁਪਏ ਉਸ ਇਨਸਾਨ ਨੂੰ ਦਿੱਤੇ ਸੀ ਮਟਕੇ ਵਿੱਚ ਲਾਉਣ ਦੀ, ਉਹ ਬੰਦਾ ਚਾਲੀ ਹਜ਼ਾਰ ਰੁਪਏ ਜਿੱਤ ਗਿਆ। ਉਹ ਚਾਲੀ ਹਜ਼ਾਰ ਜਿੱਤ ਚੁੱਕਿਆ ਸੀ ਅਤੇ ਪਰ ਉਹਨੂੰ ਬਾਅਦ 'ਚ ਇਹ ਚੀਜ਼ ਪਤਾ ਲੱਗੀ ਕਿ ਮੈਂ ਉਸ ਸਮੇਂ ਉਹਨੂੰ ਦਸ ਨਹੀਂ ਸੀ, ਸੌ ਰੁਪਏ ਦਿੱਤੇ ਸੀ। ਇਹ ਗੱਲ ਉਸ ਬੰਦੇ ਤੋਂ ਉਹਨਾਂ ਨੂੰ ਪਤਾ ਚੱਲ ਗਈ ਅਤੇ ਫਿਰ ਉਹਨਾਂ ਦਾ ਹੌਸਲਾ ਵਧਿਆ। ਇੱਕ ਛੋਟੀ ਜਿਹੀ ਆਸ ਤੋਂ ਇੰਨਾ ਕੁਛ ਹੋ ਸਕਦਾ, ਤਾਂ ਮੈਂ ਤਾਂ ਹਜੇ ਜਿਉਂਦਾ ਜਾਗਦਾ ਇਨਸਾਨ ਹਾਂ ਅਤੇ ਮੈਂ ਤਾਂ ਬਹੁਤ ਕੁਛ ਕਰ ਸਕਦਾ। ਤਾਂ ਉਹਨਾਂ ਦੇ ਯਾਦ ਆਏ ਕਿ ਮੈਂ ਇੱਕ ਇਨਸਾਨ ਦੀ ਇੰਟਰਵਿਊ ਸੁਣੀ ਸੀ ਕਿ ਪੈਰਾਲੰਪਿਕ ਗੇਮਸ ਟੋਕੀਓ ਦੇ ਵਿੱਚੋਂ ਜਿੱਤਿਆ ਸੀ ਅਤੇ ਉਹਨੂੰ ਸਨਮਾਨਿਤ ਕੀਤਾ ਗਿਆ ਸੀ, ਤਾਂ ਉਹਨਾਂ ਤੋਂ ਉਹਨਾਂ ਨੂੰ ਇਹ ਇੰਸਪੀਰੇਸ਼ਨ ਮਿਲੀ ਅਤੇ ਆਪਣੇ ਆਪ ਨੂੰ ਉਹਨਾਂ ਨੇ ਅੰਦਰੋਂ ਜਾਗਰੂਕ ਕੀਤਾ ਅਤੇ ਫਿਰ ਉਹਨਾਂ ਨੇ ਅਗਲੀ ਫਾਈਟ ਆ ਜਿਹੜੀ ਆਪਣੀ ਲਾਈਫ ਦੇ ਨਾਲ ਸਟਾਰਟ ਕੀਤੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਰੁਝਾਨ ਦਿਖਾਇਆ ਸਵੀਮਿੰਗ ਦੇ ਵਿੱਚ ਅਤੇ ਉੱਨੀ ਸੌ ਬਹੱਤਰ ਦੇ ਵਿੱਚ ਜੋ ਪੈਰਾਲੰਪਿਕ ਗੇਮਸ ਹੋਈਆਂ ਸੀ ਜਰਮਨੀ ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਪਾਰਟੀਸਪੇਟ ਕੀਤਾ ਅਤੇ ਗੋਲਡ ਮੈਡਲ ਜਿੱਤਿਆ, ਪਹਿਲੇ ਨੰਬਰ 'ਤੇ ਆਏ ਅਤੇ ਆਪਣੇ ਭਾਰਤ ਦੇਸ਼ ਦਾ ਨਾਮ ਵੀ ਰੌਸ਼ਨ ਕੀਤਾ ਅਤੇ ਉਹ ਪ ਪਹਿਲੇ ਇਨਸਾਨ ਬਣੇ ਭਾਰਤ ਦੇ ਵਿੱਚੋਂ ਜਿਨ੍ਹਾਂ ਨੇ ਪੈਰਾਓਲੰਪਿਕ ਗੇਮ ਦੇ ਵਿੱਚ ਭਾਰਤ ਦੇ ਲਈ ਗੋਲਡ ਮੈਡਲ ਜਿੱਤ ਕੇ ਲੈ ਕੇ ਆਂਦਾ। ਤਾਂ ਇਹ ਇਹਨਾਂ ਦੀ ਸਟੋਰੀ ਆ ਜਿਹਦੇ ਤੋਂ ਹਰ ਇੱਕ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਜ਼ਿੰਦਗੀ ਦੇ ਵਿੱਚ ਕੁਛ ਵੀ ਕਰ ਸਕਦੇ ਹਾਂ, ਕੁਝ ਵੀ ਹੋ ਜਾਵੇ, ਉਸ ਚੀਜ਼ ਤੋਂ ਪਿੱਛੇ ਕਦੇ ਹਟਣਾ ਨਹੀਂ ਚਾਹੀਦਾ।